ਅੱਜ ਦੀ ਸ਼ਾਰਟ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਗਾਵਾਂ ਦਿਖਾਉਣੇ ਆ, ਦੋਵੇਂ ਟੌਪ ਦੀਆਂ। ਇੱਕ ਤਾਂ ਆ ਗਈ ਤਾਜੀ ਸੂਈ ਤੇ ਇੱਕ ਗੱਭਣ ਆ, ਥੋੜੇ ਦਿਨਾਂ ਦੀ ਕੱਚੀ ਆ ਗਈ। ਬਈ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਆ ਬਾਈ, ਕੱਲ ਸ਼ਾਮ ਨੂੰ ਸੂਈ ਆ।
ਜਰਸੀ ਆ ਗਈ ਹੈ ਨਾ?
ਜਰਸੀ ਆ ਗਈ ਪੰਜਾਬ ਵਾਲੀ।
ਫੁੱਲ ਵੱਡੀ ਆ ਗਈ, ਵਜਨ ਵਜੂਦ ਵਾਲੀ ਆ ਗਈ, ਲਿੱਸੀ ਲਾਮੀ ਨਹੀਂ ਬਾਈ। ਕਿੰਨਾ ਇਹਦਾ ਬੋਲਾ ਕੱਢਿਆ?
ਬਾਈ ਤੜਕੇ ਚਾਰ ਕਿਲੋ, ਸਾਢੇ ਚਾਰ ਕਿਲੋ ਬੋਲਾ ਕੱਢਿਆ, ਝੂਠ ਨਹੀਂ ਮਾਰਨਾ।
ਠੀਕ ਹੈ ਬਾਈ।
ਹਾਂਜੀ ਬਾਈ।
ਤੇ ਜਿਹੜਾ ਬਾਈ ਇਹਦਾ ਮੁੱਲ ਰੱਖਿਆ ਤੁਹਾਨੂੰ ਹੋਊਗਾ ਵੀ ਜਾਂ ਪਚੱਤਰ ਆ ਜਾਂ ਅੱਸੀ ਆ ਜਾਂ ਪਚਾਸੀ ਆ, ਨਾ ਪਚੱਤਰ ਆ ਨਾ ਅੱਸੀ ਆ, ਕਿੰਨਾ ਮੁੱਲ ਆ ਬਾਈ ਇਹਦਾ ਦੇਣ?
ਮੁੱਲ ਬਾਈ ਸਤਾਹਠ ਹਜ਼ਾਰ ਰੁਪਇਆ ਦੇਣ ਲੈਣਾ ਜੀ।
ਠੀਕ ਆ, ਸਤਾਹਠ ਹਜ਼ਾਰ ਬਾਈ ਕਹਿੰਦਾ ਅੱਜ ਲੈਣ ਦੇਣ ਮੁੱਲ ਆ।
ਹਾਂਜੀ ਬਾਈ।
ਬੱਚਾ ਇਹਦੇ ਮਗਰ ਆ ਗਿਆ ਵੱਛਾ ਬਾਈ।
ਹਾਂਜੀ ਬਾਈ।
ਤੇ ਅੱਗੇ ਬਾਈ ਦੋ ਨੰਬਰ ਤੇ ਇਧਰ।
ਦੋ ਨੰਬਰ ਤੇ ਬਾਈ ਇਹ ਸੱਤ ਅੱਠ ਦਿਨ ਲੈਂਦੀ ਆ। ਪਹਿਲਾਂ ਨਾ ਵੀਹ ਕਿਲੋ ਦਾ ਰਿਕਾਰਡ ਆ ਸਾਡੇ ਪਿੰਡ ਦੀ ਗਾਂ, ਤੇ ਐਤਕੀ ਵੀਹ ਤੋਂ ਪਲੱਸ ਕੱਢੂਗੀ।
ਠੀਕ ਹੈ ਬਾਈ। ਠੀਕ ਹੈ।
ਤੇ ਅੱਜ ਦੀ ਘੜੀ ਬਹੱਤਰ ਹਜ਼ਾਰ ਦੀ ਵੈੜ ਦੇਣੀ ਆ, ਮੁੱਲ ਜਿੰਨਾ ਮਰਜ਼ੀ ਕਰਾ ਲਓ।
ਹੂੰ, ਸੋਹਣਾ ਢਾਂਚਾ ਹੈਗਾ ਬਾਈ, ਕੱਦ ਕਾਠ ਜਾਂ ਸੈਨਿਕ ਪੱਖੋਂ, ਬਰੀਡ ਪੱਖੋਂ।
ਹਾਂਜੀ,
ਇੱਕ ਗੱਲ ਹੋਰ ਆ ਇਹਦੇ ਚ ਵੀ ਗਰਮੀ ਨਹੀਂ ਮੰਨਣੀ ਨਹੀਂ ਬਾਈ।
ਗਰਮੀ ਵੀ ਨਹੀਂ ਮੰਨਦੀ ਬਾਈ, ਨਸਲ ਵਾਲੀ ਵੀ, ਨਸਲ 'ਚ ਵੀ ਆ ਗਈ, ਕਰੋਚ 'ਚ ਵੀ ਆ ਗਈ।
ਹੂੰ, ਸਹੀ ਗੱਲ ਆ। ਨਸਲ ਚ ਵੀ, ਬਰੀਡ ਚ ਵੀ ਆ ਗਈ ਬਾਈ, ਕ੍ਰੋਸ ਚ ਵੀ ਆ ਗਈ, ਨਾੜਾਂ ਨੂੜਾਂ ਹਵਾਨੇ ਤੇ ਫੁੱਲ ਚੰਗੀ।
ਹਾਂ, ਬਾਕੀ ਐਡੀ ਗਾਂ ਜੰਮਦੀ ਨਹੀਂ ਛੇਤੀ, ਕਾਲੀ ਫੁੱਲ ਬਲੈਕ ਆ ਬਾਈ ਯਾਰ।
ਹੂੰ, ਸਹੀ ਗੱਲ ਆ ਬਾਈ। ਤੇ ਜਿਹੜਾ ਇਹਦਾ ਬਾਈ ਅੱਜ ਮੁੱਲ ਆ, ਬਾਈ ਕਹਿੰਦਾ ਕਰਾਉਣ ਨੂੰ ਜੇ ਮੁੱਲ ਕਰਾਓਗੇ ਤਾਂ ਪਚਾਸੀ ਕਰਦਾ, ਤੇ ਜੇ ਲੈਣ ਦੇਣ ਰੱਖਣਾ ਤਾਂ ਬਹੱਤਰ ਹਜ਼ਾਰ ਰੁਪਏ ਦੀ ਮੈਂ ਅੱਜ ਵੈੜ ਦੇ ਦੂੰਗਾ। ਪਿੰਡ ਹੈਗਾ ਵੀਰ ਦਾ ਬਾਈ ਚੀਦਾ, ਜ਼ਿਲ੍ਹਾ ਇਹਨੂੰ ਬਾਘਾ ਪੁਰਾਣਾ ਬਾਈ ਹਨਾ?
ਹਾਂਜੀ ਬਾਈ। ਜ਼ਿਲ੍ਹਾ ਬਾਗਾ, ਜ਼ਿਲ੍ਹਾ ਮੋਗਾ ਜੀ, ਤਹਿਸੀਲ ਬਾਗਾ।
ਹਾਂ, ਤਹਿਸੀਲ ਬਾਘਾ ਪੁਰਾਣਾ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ ਬਾਈ।
ਅਠਾਨਵੇਂ ਸੱਤ ਸੌ ਸੱਠ ਤਰਤਾਲੀ ਅੱਠ ਸੌ ਅਠਵੰਜਾ ਬਾਈ।
ਠੀਕ ਹੈ ਬਾਈ।